ਉਹ ਕਬੂਤਰੀ ਤੁਸੀਂ ਛੱਡਤੀ, ਕਿੰਨੇ ਉਡੇ ਉਦਣੇ?
ਹਾਂਜੀ। ਉੱਦਣ ਉੱਡੇ ਸੀ ਜੀ ਨੱਬੇ ਨੱਬੇ ਬਾਨਵੇਂ ਕਬੂਤਰ ਉੱਡੇ ਸੀ ਬੱਤੀ ਸੌ ਨੂੰ, ਤੇ ਉੱਥੇ ਤਿੰਨ ਕਬੂਤਰ ਰਹੇ ਸੀ।
ਹੂੰ। ਅੱਛਾ। ਹਾਂ।
ਤੇ ਤਿੰਨਾਂ 'ਚ ਫਸਟ ਕਹਿ ਕੇ ਲਿਆ ਸੀ ਬਈ ਫਸਟ ਦਵੋਗੇ ਤਾਂ ਬਾਜੀ ਵੰਡਦਾ, ਨਹੀਂ ਤਾਂ ਕਿਸੇ ਨਾਲ ਬਾਜੀ ਨਹੀਂ ਵੰਡਣੀ।
ਫੌ- ਫੌ- ਫੌਜੀਆਂ ਵਾਲੇ, ਫੌਜੀ ਵਾਲਾ ਫਿਰ ਕੰਮ ਅੜੀ ਵਾਲਾ ਕਰਤਾ।
ਹਾਂ ਹਾਂ, ਮੈਂ ਫਸਟ, ਹਾਂ ਬਈ ਫਸਟ ਲੈਣਾ, ਨਹੀਂ ਤਾਂ ਬਾਜੀ ਵੰਡਣੀ ਆ, ਨਹੀਂ ਤਾਂ ਨਹੀਂ ਵੰਡਣੀ ਕਿਸੇ ਨਾਲ।
ਹਾਂ।
ਫਸਟ ਦੇ ਦਿਓ ਤਾਂ ਬਾਜੀ ਵੰਡ ਲਓ, ਨਹੀਂ ਤਾਂ ਨਹੀਂ ਵੰਡਣੀ। ਪਹਿਲਾਂ ਤਾਂ ਕਹਿੰਦੇ ਨਹੀਂ। ਜਦੋਂ ਇੱਕ ਉੱਡਿਆ ਸੀ ਕਬੂਤਰ ਚੰਡੀਗੜ੍ਹ ਵਾਲਾ ਪੰਚਕੂਲੇ ਵਾਲਿਆਂ ਦਾ ਸੀ, ਇੱਕ ਕਬੂਤਰ ਸਾਡੇ ਇੱਧਰ ਦਾ ਹੀ ਸੀ,
ਕੌਣ ਕੌਣ ਸੀਗੇ? ਹਾਂ। ਕਿੱਧਰ ਦਾ?
ਇੱਥੇ ਦਖੇੜੀ ਦੇ ਆੜ ਨੇੜੇ ਪਿੰਡ ਦਾ ਸੀ ਕਿਸੇ ਦਾ, ਇੱਕ ਆਪਣਾ ਸੀ।
ਅੱਛਾ। ਅੱਛਾ।
ਤੇ ਮੈਂ ਕਿਹਾ ਜੇ ਤਾਂ ਫਸਟ ਦਿੰਦੇ ਹੋ ਤਾਂ ਬਈ ਬਾਜੀ ਵੰਡਦੇ ਆ, ਨਹੀਂ ਤਾਂ ਉੱਡਣ ਦੋ।
ਹੂੰ
ਬਈ ਫਸਟ ਉੱਡ ਕੇ ਲਊਗੀ, ਨਹੀਂ ਤਾਂ ਕਬੂਤਰੀ।
ਹੂੰ।
ਬਈ ਫਿਰ ਉਹਨਾਂ ਨੇ ਫਸਟ ਦੇ ਦਿੱਤਾ ਸੀ ਆਪਾਂ ਨੂੰ, ਪਰ ਆਪਣੀ ਕਬੂਤਰੀ ਸਾਢੇ ਅੱਠ ਵਜੇ ਤਾਰੀ ਆਪਾਂ ਨੇ ਢਾਂਗੀ ਤੇ।
ਆਪਣਾ ਜਿਹੜਾ ਪੰਜਾਬ ਆ ਤੇ ਹਰਿਆਣਾ ਵਾ, ਹੁਣ ਹਰਿਆਣੇ 'ਚ ਕਿਉਂਕਿ ਪੰਜਾਬ 'ਚ ਉਦੋਂ ਵੀ ਬਾਜ਼ੀਆਂ ਬਹੁਤ ਹੁੰਦੀਆਂ, ਦੂਰੋਂ ਆਉਣ ਜਾ ਕੇ ਜਾਂਦਾ, ਇੱਧਰ ਤੁਹਾਡੇ ਆਪਦੀਆਂ ਹੁੰਦੀਆਂ ਨੇ, ਕੋਈ ਕੋਈ ਜਿਵੇਂ ਆਹ ਬਾਜੀ ਆਪਾਂ ਟਰੈਕਟਰ ਵਾਲੀ ਕਹਿੰਦੇ ਆ, ਇਹੋ ਜਿਹੀਆਂ ਬਾਜ਼ੀਆਂ ਤੇ ਆਉਂਦੇ ਆ, ਤੁਸੀਂ ਵੀ ਉਹੋ ਜਿਹੀਆਂ ਤੇ ਜਾਂਦੇ ਹੋਵੋਗੇ ਤੇ ਤੁਹਾਨੂੰ ਬੁਲਾਉਂਦੇ ਵੀ ਹੋਣਗੇ ਕਈ ਗੇਰਾਂ ਮਿੱਤਰ ਬੈਲੀ ਆ ਜਿਹੜੇ ਵੀ ਬਾਈ ਜੀ ਆਓ ਲਿਆਓ ਕਬੂਤਰ, ਕੋਈ ਚੰਗਾ ਕਬੂਤਰ ਲਿਆਓ।
ਹਾਂਜੀ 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 ਹਾਂਜੀ।
ਤੇ ਹੋਰ ਪੰਜਾਬ ਦੀ ਕਿਹੜੀ ਬਾਜੀ ਤੇ ਵੀ ਜਿੱਥੇ ਤੁਹਾਡੇ ਪੂਰੇ ਵੀ ਹਾਂ ਅੰਬਾਲੇ ਵਾਲੇ ਫੌਜੀ ਵੀਰ ਹੋਣੀ ਆਏ ਆ ਵੀ ਐ ਫਸਿਆ ਹੋਵੇ ਮੈਚ?
ਨਹੀਂ, ਆਪਾਂ ਉੱਧਰਲੇ ਹੋਰ ਕਿਤੇ ਬਾਜ਼ੀਆਂ ਨਹੀਂ ਉੱਧਰਲੇ ਦੀ, ਆਪਾਂ ਨੇ ਇੱਧਰ ਹੀ ਬਹੁਤ ਬਾਜ਼ੀਆਂ ਉੱਡਦੀਆਂ, ਆਪਾਂ ਇੱਧਰ ਹੀ ਛੱਡਦੇ ਹਾਂ ਇਹਦੀਆਂ ਬਾਜ਼ੀਆਂ, ਆਪਾਂ ਉੱਧਰ ਬਾਜ਼ੀਆਂ 'ਤੇ ਜਾਂਦੇ ਨਹੀਂ।
ਅੱਛਾ। ਇੱਧਰ ਫਿਰ ਹੋਰ ਹੋਰ ਕਿੱਥੇ ਇਹੋ ਜਿਹੀ ਬਾਜੀ, ਜਿਵੇਂ ਮੋਟਰਸਾਈਕਲ ਆ ਜਿੱਤੇ ਤੁਸੀਂ ਸੋਨੇ ਦੀ ਮੁੰਦੀ ਉਧਰ ਜਿੱਤੇ, ਤੇ ਇੱਧਰ ਉਦਣੇ ਚਲੋ ਉਹ ਤੁਹਾਡੇ
ਹਾਂਜੀ। ਸਾਡੇ ਏਰੀਏ 'ਚ ਸਭ ਤੋਂ ਵੱਧ ਵਧੀਆ ਬਾਜ਼ੀਆਂ ਉੱਡਦੀਆਂ ਰਾਜ ਦੀਆਂ।
ਕਿੱਥੇ?
ਰਾਜ ਆਸਟ੍ਰੇਲੀਆ ਜਿਹੜਾ ਕਰਾਉਂਦਾ, ਸਭ ਤੋਂ ਵੱਡੀਆਂ ਬਾਜ਼ੀਆਂ ਉਹਦੀਆਂ ਹੀ ਉੱਡਦੀਆਂ।
ਰਾਜਬਾਈ ਦੀਆਂ।
ਹਾਂਜੀ, ਰਾਜ ਦੀਆਂ। ਰਾਜ ਨੇ ਇੱਕ ਸਾਲ ਦੋ ਤਿੰਨ ਉਡਾ ਬਾਜ਼ੀਆਂ ਉਡਵਾਈਆਂ ਸੀ ਉੱਨੀ 'ਚ, ਆਪਾਂ ਨੇ ਸਾਰੀਆਂ ਜਿੱਤੀਆਂ ਉਹਦੀਆਂ।
ਹੂੰ।
ਦਖੇੜੀ ਮੈਚ ਉਡਵਾਤਾ ਉਹਨੇ ਰਾਜ ਨੇ ਦਖੇੜੀ।
ਅੱਛਾ। ਕਿੱਥੇ? ਅੱਛਾ।
ਉਹਨੂੰ ਕਹਿ ਕੇ ਰਾਜ ਤੋਂ ਕਹਿ ਕੇ ਦਿਖਾ ਕੇ ਛੱਡੀ ਸੀ ਵੀ ਇਹ ਦਸ ਮਿੰਟ ਪਹਿਲਾਂ ਛੱਡਤੀ ਸੀ। ਇਹ ਕਹਿੰਦੇ ਅਸੀਂ ਮੌਸਮ ਥੋੜ੍ਹਾ ਜਿਹਾ ਹੋ ਗਿਆ, ਅਸੀਂ ਲੇਟ ਛੱਡਾਂਗੇ, ਤੇ ਆਪਾਂ ਨੇ ਪਾਣੀ ਦੇ ਦਿੱਤਾ ਸੀ। ਦਸ ਮਿੰਟ ਪਹਿਲਾਂ ਛੱਡੀ ਤੇ ਲੋਕਾਂ ਤੋਂ ਡੇਢ ਘੰਟਾ ਬਾਅਦ ਚ ਉਤਾਰੀ।
ਮੈਂ ਤੁਹਾਡੀ ਗੱਲ ਨਹੀਂ ਸਮਝਿਆ ਵੀ ਬਾਜੀ ਕਿੰਨੇ ਵਜੇ ਉੱਠਦੀ ਸੀ ਸਵੇਰੇ?
ਬਾਜੀ ਉੱਡਦੀ ਸੀ ਸੱਤ ਵਜੇ, ਮਤਲਬ ਅਸੀਂ ਦਸ ਦਸ ਮਿੰਟ ਪਹਿਲਾਂ ਛੱਡਤੀ ਕਬੂਤਰੀ, ਐਂ ਛੱਡਤੀ ਸੱਤ ਵੱਜ ਗਏ ਜਿਵੇਂ।
ਤੁਸੀਂ ਉਹ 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 ਕਾਹਤੋਂ ਛੱਡੀ? ਹਾਂ।
ਇਹ ਕਹਿੰਦੇ ਵੀ ਮੌਸਮ 'ਚ ਲੱਗਦਾ ਵੀ ਕੁਝ ਗੜਬੜ ਹੋਊਗੀ, ਵੀ ਅਸੀਂ ਤਾਂ ਲੇਟ ਛੱਡਾਂਗੇ ਕਬੂਤਰ ਦਸ ਪੰਦਰਾਂ ਮਿੰਟ, ਤੇ ਆਪਾਂ ਪਾਣੀ ਦੇ ਦਿੱਤਾ ਸੀ ਕਬੂਤਰ ਨੂੰ।
ਹੂੰ ਹੂੰ।
ਜਦੋਂ ਕਬੂਤਰ ਪਾਣੀ ਦੇ ਦਿੱਤਾ, ਕਬੂਤਰ ਦੇ ਅੰਦਰ ਪਾਣੀ ਗਰਮ ਹੋ ਜਾਂਦਾ, ਫਿਰ ਨਾਲ ਵੀ ਛੱਡ ਦੋ ਕਬੂਤਰ ਨੂੰ।
ਅੱਛਾ। ਬਈ ਜਦੋਂ ਪਾਣੀ ਦੇਤਾ, ਇਹ ਇਹ ਮੈਂ ਮੰਨ ਲਓ ਆਪਣਾ ਨੰਬਰ ਆ, ਮੰਨ ਲਓ ਸੱਠਵਾਂ,
ਹਾਂਜੀ ਹਾਂਜੀ
ਇੱਕ ਸੌ ਸੱਠਵਾਂ ਵੀ ਹੋ ਸਕਦਾ ਜਿੱਥੇ ਦੋ ਸੌ ਕਬੂਤਰ ਐਂਟਰ ਆ।
ਹਾਂਜੀ ਹਾਂਜੀ।
ਅੱਛਾ, ਪਾਣੀ ਦੇਣ ਦਾ ਵੀ ਵੀ ਉਸ ਹਿਸਾਬ ਨਾਲ ਆਪਾਂ ਦਈਏ ਵੀ ਉਹ ਪਾਣੀ ਕਿੰਨੇ ਮਿੰਟ ਪਹਿਲਾਂ ਤੁਸੀਂ ਮੰਨਦੇ ਹੋ ਵੀ ਪਾਣੀ ਦਿੱਤਾ ਜਾਵੇ?
ਆਪਾਂ ਤਾਂ ਜੀ ਦੇਖੋ, ਸਾਡੇ ਤਾਂ ਕੀ ਕਰਦੇ ਆ, ਟਾਈਮ ਦਿੰਦੇ ਆ ਘੜੀ ਤੇ, ਬਈ ਤਿੰਨ ਮਿੰਟ ਰਹਿ ਗਏ ਬਈ ਹੁਣ ਪਾਣੀ ਦੇ ਲਓ।
ਹੂੰ ਹੂੰ ਹੂੰ।
ਅਗਲੇ ਤਿੰਨ ਮਿੰਟ ਬਾਅਦ ਕਬੂਤਰ ਉੱਡ ਜਾਣੇ। ਇੱਕ ਬੰਦਾ ਗਿਣਤੀ ਸ਼ੁਰੂ ਕਰ ਦਿੰਦਾ, ਮੰਨ ਲਓ ਵੀਹ ਤੱਕ ਗਿਣਤੀ ਜਾਂ ਪੰਜਾਹ ਤੱਕ ਗਿਣਤੀ ਕਰਦਾ, ਪੰਜਾਹ ਤੱਕ ਜਿਹਦੇ ਕਬੂਤਰ ਛੁੱਟ ਕੇ ਛੁੱਟ ਗਏ, ਪੰਜਾਹ ਤਾਂ ਸਾਰੇ ਹੀ ਛੱਡ ਦਿੰਦੇ ਆ।
ਹਾਂ। ਅੱਛਾ।
ਜ਼ਿਆਦਾ ਟਾਈਮ ਨਹੀਂ ਲੱਗਦਾ, ਮੰਨ ਲਓ ਦੋ ਤਿੰਨ ਮਿੰਟ 'ਚ ਬੰਦਾ ਪਾਣੀ ਦੇ ਕੇ ਆਰਾਮ ਨਾਲ ਕਬੂਤਰ ਛੱਡ ਦਿੰਦਾ।
ਅੱਛਾ, ਉਹ ਕਬੂਤਰੀ ਤੁਸੀਂ ਛੱਡਤੀ, ਕਿੰਨੇ ਉਡੇ ਉਦਣੇ?
ਹਾਂਜੀ। ਉੱਦਣ ਉੱਡੇ ਸੀ ਜੀ ਨੱਬੇ ਨੱਬੇ ਬਾਨਵੇਂ ਕਬੂਤਰ ਉੱਡੇ ਸੀ ਬੱਤੀ ਸੌ ਨੂੰ, ਤੇ ਉੱਥੇ ਤਿੰਨ ਕਬੂਤਰ ਰਹੇ ਸੀ ਤੇ ਤਿੰਨਾਂ 'ਚ ਫਸਟ ਕਹਿ ਕੇ ਲਿਆ ਸੀ ਬਈ ਫਸਟ ਦਵੋਗੇ ਤਾਂ ਬਾਜੀ ਵੰਡਦਾ, ਨਹੀਂ ਤਾਂ ਕਿਸੇ ਨਾਲ ਬਾਜੀ ਨਹੀਂ ਵੰਡਣੀ।
ਹੂੰ। ਅੱਛਾ। ਹਾਂ, ਫੌਜੀਆਂ ਵਾਲੇ, ਫੌਜੀ ਵਾਲਾ ਫਿਰ ਕੰਮ ਅੜੀ ਵਾਲਾ ਕਰਤਾ।
ਹਾਂ ਹਾਂ ਮੈਂ ਫਸਟ, ਹਾਂ ਬਈ ਫਸਟ ਲੈਣਾ, ਨਹੀਂ ਤਾਂ ਬਾਜੀ ਵੰਡਣੀ ਆ, ਨਹੀਂ ਤਾਂ ਨਹੀਂ ਵੰਡਣੀ ਕਿਸੇ ਨਾਲ।
ਹਾਂ,
ਫਸਟ ਦੇ ਦਿਓ ਤਾਂ ਬਾਜੀ ਵੰਡ ਲਓ, ਨਹੀਂ ਤਾਂ ਨਹੀਂ ਵੰਡਣੀ। ਪਹਿਲਾਂ ਤਾਂ ਕਹਿੰਦੇ ਨਹੀਂ। ਜਦੋਂ ਇੱਕ ਉੱਡਿਆ ਸੀ ਕਬੂਤਰ ਚੰਡੀਗੜ੍ਹ ਵਾਲਾ ਪੰਚਕੂਲੇ ਵਾਲਿਆਂ ਦਾ ਸੀ, ਇੱਕ ਕਬੂਤਰ ਸਾਡੇ ਇੱਧਰ ਦਾ ਹੀ ਸੀ,
ਕੌਣ ਕੌਣ ਸੀਗੇ? ਹਾਂ, ਕਿੱਧਰ ਦਾ?
ਇੱਥੇ ਦਖੇੜੀ ਦੇ ਆਲ ਨੇੜੇ ਪਿੰਡ ਦਾ ਸੀ ਕਿਸੇ ਦਾ, ਇੱਕ ਆਪਣਾ ਸੀ।
ਅੱਛਾ ਅੱਛਾ।
ਤੇ ਮੈਂ ਕਿਹਾ ਜੇ ਤਾਂ ਫਸਟ ਦਿੰਦੇ ਹੋ ਤਾਂ ਬਈ ਬਾਜੀ ਵੰਡਦੇ ਆ, ਨਹੀਂ ਤਾਂ ਉੱਡਣ ਦਿਓ।
ਹੂੰ
ਬਈ ਫਸਟ ਉੱਡ ਕੇ ਲਊਗੀ, ਨਹੀਂ ਤਾਂ ਕਬੂਤਰੀ।
ਹੂੰ।
ਬਈ ਫਿਰ ਉਹਨਾਂ ਨੇ ਫਸਟ ਦੇ ਦਿੱਤਾ ਸੀ ਆਪਾਂ ਨੂੰ, ਪਰ ਆਪਣੀ ਕਬੂਤਰੀ ਸਾਢੇ ਅੱਠ ਵਜੇ ਤਾਰੀ ਆਪਾਂ ਨੇ ਢਾਂਗੀ ਤੇ, ਤੇ ਦਸ ਮਿੰਟ ਪਹਿਲਾਂ ਛੱਡੀ ਸੀ ਕਬੂਤਰੀ ਲੋਕਾਂ ਦਾ, ਤੇ ਸਭ ਤੋਂ ਬਾਅਦ ਤਾਰੀ।
ਉਹ ਹੈਗੀ ਆ ਕਬੂਤਰੀ, ਉਹਦੇ ਵੀ ਚਲੋ ਦਰਸ਼ਨ ਕਰਾਉਨੇ ਆ।
ਹਾਂ ਹੈਗੀ ਆਪਣੇ।
ਅੱਛਾ, ਉਹ ਉਹੋ ਜਿਹੀ ਬਾਜੀ ਦਾ ਫੌਜੀ ਬਾਈ ਜਦੋਂ ਫਿਰ ਛੁੱਟੀ ਆਉਨੇ ਹੋ, ਉਹ ਜਿਹੜੀ ਮਿਹਨਤ, ਉਹੋ ਜਿਹਾ ਨਜ਼ਾਰਾ ਵੱਜ ਜਾਂਦਾ ਫਿਰ ਕਿ ਨਹੀਂ?
ਹਾਂਜੀ, ਪੂਰਾ ਹੀ ਨਜ਼ਾਰਾ ਪੂਰਾ ਬਣ ਜਾਂਦਾ ਜੀ।
ਉਹ ਸਾਰਾ ਫੌਜ ਦਾ ਜਿਹੜਾ ਸਟ੍ਰੈਸ ਹੁੰਦਾ ਵਾ ਉਹ ਆ ਕਿ ਨਹੀਂ ਹੁੰਦਾ ਹੀ ਆ ਬਈ ਯਾਰ ਅੱਜ ਬਈ ਹਾਂ ਕਿੰਨਾ ਖੁਸ਼ੀ ਵੀ ਸਾਰੇ ਮਿੱਤਰ ਬੇਲੀ ਵੀ ਜਿਹੜੇ ਉੱਥੇ ਤੁਹਾਡੇ ਭਰਾ ਫੌਜ 'ਚ ਬੈਠੇ ਆ ਵੀ ਹਾਂ ਅੱਜ ਸਾਡਾ ਭਰਾ ਜਿੱਤਿਆ।
ਹਾਂਜੀ ਹਾਂਜੀ ਹੁੰਦਾ। ਹਾਂਜੀ। ਫਿਰ ਫਿਰ ਉਹ ਉਸ ਤੋਂ ਬਾਅਦ ਜੀ ਰਾਜ ਦੀ ਦੱਸਦਾ ਤੁਹਾਨੂੰ, ਜਿਹੜੀ ਉਹ ਤਿੰਨ ਰਾਜ ਨੇ ਉਸ ਤੋਂ ਬਾਅਦ ਇੱਕ ਬਾਜੀ ਉਡਵਾਈ ਕੜਾਸਣ, ਫਿਰ ਉਸੇ ਸਾਲ ਉੱਥੇ ਉੱਡੇ ਸਤਾਸੀ।
ਹੂੰ ਹੂੰ ਹੂੰ
ਆ ਉੱਦਣ ਗਰਮੀ ਬਾਹਲੀ ਸੀ ਜੀ, ਪੰਤਾਲੀ ਛਿਆਲੀ ਦਾ ਟੈਂਪਰੇਚਰ, ਉੱਦਣ ਜਿੰਨੀ ਗਰਮੀ ਪਈ ਨਹੀਂ ਅੱਜ ਤੱਕ।
ਹੂੰ
ਮੰਨ ਲਓ ਉੱਦਣ ਇੱਕ ਵੀਹ ਤੇ ਬਾਜੀ ਮੁੱਕ ਗਈ। ਸਾਡੇ ਏਰੀਏ ਦੇ ਜਿਨ੍ਹਾਂ ਦੇ ਸਭ ਤੋਂ ਵੱਧ ਉੱਡਦੇ ਕਬੂਤਰ, ਉਹਨਾਂ ਦੇ ਵੀ ਬਹਿ ਬੂ ਗਏ ਕਬੂਤਰ।
ਹੂੰ। ਅੱਛਾ,
ਇੱਕ ਕਬੂਤਰ ਉੱਡਿਆ ਸੰਜੂ ਦਾ ਪੰਚਕੂਲੇ ਵਾਲੇ ਦਾ, ਇੱਕ ਕਬੂਤਰ ਉੱਡਿਆ ਆਪਣਾ, ਉਹਦੀ ਕਬੂਤਰੀ ਇੱਕ ਵੀਹ ਤੋਂ ਲੈ ਕੇ ਤਿੰਨ ਵਜੇ ਤੱਕ ਉੱਡੀ, ਤਿੰਨ ਦਸ ਤੱਕ ਆਪਣੇ ਕਬੂਤਰ ਨਾਲ।
ਸੰਜੂ ਇੱਥੇ। ਅੱਛਾ। ਹੂੰ।
ਆਪਣੇ ਕਬੂਤਰ ਨੇ ਉੱਦਣ ਵੀ ਰਾਤ ਕੀਤੀ,
ਕੀ ਕੀਤੀ?
ਉੱਦਣ ਵੀ ਰਾਤ ਕੀਤੀ, ਰਾਤ ਉੱਡਦਾ ਰਹਿ ਗਿਆ ਪਿੰਡ ਕੜਾਸਣ।
ਅੱਛਾ, ਸੰਜੂ ਦੀ ਕਬੂਤਰੀ ਬਾਜੀ, ਬਾਕੀ ਕਬੂਤਰ ਤਕਰੀਬਨ ਬਹਿ ਗਏ ਸਾਰੇ ਇੱਕ ਡੇਢ ਵਜੇ, ਉਹਦੀ ਤਿੰਨ ਵੀਹ
ਹਾਂ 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 ਹਾਂਜੀ। ਉਹ ਉਹਨਾਂ ਨਾਲ ਵੀ ਬਾਜੀ ਵੰਡੀ ਮੈਂ ਇੱਕ ਵੀਹ ਵਾਲਿਆਂ ਨਾਲ ਵੀ, ਕਿਉਂਕਿ ਆਪਣੇ ਜਾਣ ਪਛਾਣ ਦੇ ਉਹਨਾਂ ਨੂੰ ਵੀ ਹਿੱਸਾ ਦਿੱਤਾ ਦੋ ਤਿੰਨ ਕਬੂ ਦੋ ਕਬੂਤਰਾਂ ਨੂੰ ਹੋਰ ਇੱਕ ਵੀਹ ਤੇ ਵੀ, ਪਰ ਪਤਾ ਸੀ ਵੀ ਬਾਜੀ ਜਿੱਤਣੀ ਆ, ਪਰ ਜਿਹੜਾ ਭਾਈਚਾਰਾ ਸੀ ਨਾ ਉਹਦੇ ਕਰਕੇ ਹਿੱਸਾ ਵੀ ਦਿੱਤਾ ਦੋ ਤਿੰਨ ਕਬੂਤਰਾਂ ਨੂੰ ਹੋਰ। ਉਹਦੇ 'ਚ ਆਪਣੇ ਘਰ ਦਾ ਵੀ ਇੱਕ ਹੋਰ ਵੀ ਸੀ ਕਬੂਤਰ ਆਪਣਾ, ਉਹ ਵੀ ਬਹਿ ਗਿਆ ਮਤਲਬ ਕਿ ਇੱਕ ਵੀਹ ਤੇ।
ਇੱਕ ਵੀਹ ਤੇ ਮੰਨ ਲਓ ਕਬੂਤਰ ਬਹਿ ਗਏ, ਇੱਕ ਉਹ ਸੰਜੂ ਦੀ ਉੜਦੀ ਸੀ।
ਇੱਕ ਸੰਜੂ ਦੀ ਉੱਡੀ ਤਿੰਨ ਵੀਹ, ਤਿੰਨ ਦਸ ਤੱਕ ਉੱਡੀ, ਐਦਾਂ ਕੁਛ ਉੱਡੀ। ਫੇਰ ਉਸ ਤੋਂ ਬਾਅਦ ਆਪਣਾ ਕਲਬਾ ਉੱਡਿਆ।
ਫੇਰ ਨਹੀਂ ਨਹੀਂ ਮੈਂ ਮੈਂ ਤੁਹਾਡੀ ਗੱਲ, ਤਿੰਨ ਵੀਹ ਤੱਕ ਤੁਹਾਡੇ ਦੋ ਕਬੂਤਰ, ਦੋ ਹੀ ਕਬੂਤਰ ਰਹਿ ਗਏ ਤੁਹਾਡਾ, ਉਹ ਤਿੰਨ ਵੀਹ ਤੇ ਬਹਿ ਗਈ।
ਹਾਂ ਤਿੰਨ ਵੀਹ ਤੱਕ। ਹਾਂਜੀ।
ਫਿਰ ਤੁਹਾਡੀ ਕਬੂਤਰੀ
ਸਾਡਾ ਕਬੂਤਰ ਸੀ ਰਾਤ ਤੱਕ ਉੱਡਿਆ, ਫਿਰ ਉਹ ਰਾਤ ਨੂੰ ਗਵਾਚ ਗਿਆ ਉੱਡਦਾ, ਉੱਥੇ ਮਿਲਿਆ ਨਹੀਂ ਉਹ।
ਕਿੰਨੇ ਵਜੇ ਤੱਕ? ਗੱਲ ਜ਼ਿਆਦਾ ਵੱਡੀ ਆ, ਫਿਰ ਕੋਈ ਕਹਿ ਨਾ ਦਵੇ ਵੀ ਉੱਥੇ ਫੌਜੀ ਨੇ ਦੁਬਾਰਾ ਛੱਡਿਆ, ਕਿਉਂਕਿ ਇੰਨਾ ਫਰਕ ਬਹੁਤ ਜ਼ਿਆਦਾ ਆ।
ਉੱਡਿਆ ਬਈ ਨਹੀਂ ਨਹੀਂ ਬਾਹਲਾ ਉੱਡਿਆ ਬਈ।
ਤੁਸੀਂ ਇੱਕ ਵੀਹ ਤੱਕ ਕਹਿੰਦੇ ਹੋ ਵੀ ਜਿਹੜੇ ਕਹਿੰਦੇ ਕਹਾਉਂਦੇ ਕਬੂਤਰਬਾਜ਼ ਸੀ ਉਹਨਾਂ ਦੇ ਕਬੂਤਰ ਬਹਿ ਗਏ, ਇੱਕ ਸੰਜੂ ਦੀ ਕਬੂਤਰੀ ਤਿੰਨ ਵੀਹ ਤੱਕ ਤੁਹਾਡੇ ਨਾਲ ਭਿੜੀ, ਮੰਨ ਲਓ ਤੁਹਾਡੀ ਤਾਂ ਫਿਰ ਦੁੱਗਣੋ ਦੁੱਗਣੀ ਦਾ ਫਰਕ ਪੈ ਗਈ।
ਉਦਣ ਬਾਈ ਉਦਣ ਇੱਕ ਬੰਦੇ ਨੇ ਸਾਨੂੰ ਜਦੋਂ ਗੇਟ ਅਸੀਂ ਕਬੂਤਰ ਲੈ ਕੇ ਆਏ, ਕਹਿੰਦਾ ਠੰਡੇ ਠੰਡੇ ਦਿਨਾਂ 'ਚ ਬੜੀਆਂ ਬਾਜ਼ੀਆਂ ਜਿੱਤ ਲਈਆਂ ਤੁਸੀਂ, ਅੱਜ ਗਰਮੀ ਤਾਂ ਅੱਜ ਆ, ਕਹਿੰਦਾ ਛਿਆਲੀ ਸੰਤਾਲੀ।
ਹੂੰ ਹੂੰ
ਮੈਂ ਅੱਜ ਬਾਬਾ ਨਾਨਕ ਮਿਹਰ ਕਰਦੇ ਕਿਤੇ ਤੁਹਾਡੇ ਨਾਲ ਸਾਡਾ ਹੀ ਰਹਿ ਜੇ ਕਿਤੇ।
ਹੂੰ
ਤੇ ਸ਼ਾਮ ਨੂੰ ਜਦੋਂ ਦੁਪਹਿਰ ਬਾਅਦ ਉਹ ਕੁਦਰਤੀ ਰੱਬ ਨੇ ਅਸੀਂ ਸੁਣੀ ਕਿ ਸਾਡਾ ਹੀ ਰਹਿ ਗਿਆ ਉਹ ਦਿਨ, ਉਹਨੂੰ ਦੱਸਿਆ ਵੀ ਇਹ ਉੱਡਦਾ ਅੱਜ ਇਕੱਲਾ ਹੀ। ਤੇ ਮੰਨ ਲਓ ਫਿਰ ਉਹਨੇ ਉਦਣ ਇੱਕ ਗੁਲਜ਼ਾਰ ਦਾ ਕਬੂਤਰ ਕਿਤੇ ਬਾਜੀ ਤੇ ਉੱਡਿਆ ਸੀ ਪੰਜਾਬ 'ਚ, ਤੇ ਇੱਥੇ ਹਰਿਆਣੇ 'ਚ ਸਾਡਾ ਉੱਡਿਆ ਸੀ।
ਹੂੰ
ਇੰਨੀ ਗਰਮੀ ਸੀ ਉਦਣ।
ਅੱਛਾ,
ਗੁਲਜ਼ਾਰ ਦੇ ਕਬੂਤਰ ਨੇ ਵੀ ਬਾਹਲਾ ਉੱਡਿਆ ਸੀ ਤੇ ਆਪਣਾ ਇੱਥੇ ਹਰਿਆਣੇ 'ਚ ਬਾਹਲਾ ਉੱਡਿਆ ਸੀ।
ਇਹ ਕਿਹੜੇ ਸੰਨ ਦੀ ਗੱਲ ਹੈ?
ਉੱਨੀ ਦੀ ਗੱਲ ਹੈ ਜੀ।
ਉੱਨੀ ਦੀ ਗੱਲ ਆ। ਤਰੀਕ ਕੋਈ?
ਹਾਂਜੀ, ਤਰੀਕ ਤਾਂ ਨਹੀਂ ਬਈ ਯਾਦ, ਉੱਨੀ 'ਚੋਂ ਇਕੱਲਾ ਹੀ ਵੱਧ ਉੱਡਿਆ ਸੀ ਸਾਰਿਆਂ ਦਾ।
ਤਰੀਕ ਤਾਂ ਕਹਿ ਜੀ ਬਾਜੀ ਦੀ ਕਿਵੇਂ ਨਾ ਯਾਦ ਹੋਊ ਮੈਨੂੰ ਹੈ।
ਯਾਦ ਹੁਣ ਫੌਜ ਦੇ ਹਿਸਾਬ ਕਿਤਾਬ 'ਚ, ਫੌਜ ਦਾ ਹਿਸਾਬ ਕਿਤਾਬ 'ਚ ਭੁੱਲ ਪਲ ਜਾਈਦਾ।
ਫੌਜੀ ਬੰਦਾ ਨਹੀਂ ਭੁੱਲਦਾ, ਫੌਜੀ ਨੂੰ ਤਾਂ ਪਤਾ ਹੁੰਦਾ ਵੀ ਕਿਹੜੇ ਸੰਨ 'ਚ ਕਿੰਨਾ ਸਕੇਲ ਲੱਗਿਆ ਤੇ ਕਿੰਨੇ ਪੈਸੇ ਵਧੇ ਆ।
ਨਹੀਂ ਫਿਰ ਨਹੀਂ, ਜੂ ਜੂਨ ਕਰ ਦੀ ਬਾਜੀ ਸੀ ਉਹ।
ਜੂਨ ਦੀ ਬਾਜੀ, ਉਹ ਕਬੂਤਰ ਵੀ ਹੈਗਾ ਆਪਣੇ ਕੋਲੇ?
ਹਾਂਜੀ, ਬੜੀ ਗਰਮੀ ਸੀ। ਉਹ ਕਬੂਤਰ ਮਿਲਿਆ ਨਹੀਂ ਸੀ, ਰਾਤ ਨੂੰ ਗਵਾਚ ਗਿਆ ਸੀ ਨਹੀਂ, ਉੱਥੇ ਹੀ ਪਿੰਡ 'ਚ ਹੀ ਦੱਬ ਗਿਆ ਸੀ, ਮਿਲਿਆ ਨਹੀਂ ਸੀ।
ਲੰਘ ਉਹਦਾ ਦਬ ਗਿਆ ਕੋਈ ਕਿਸੇ ਨੇ। ਉਹੋ ਜਿਹੇ ਕਬੂਤਰ ਮਗਰ ਵੀ ਲੋਕ ਰਹਿੰਦੇ ਆ ਵੀ ਆਹ ਅੱਜ ਕਬਜ਼ੇ 'ਚ ਕਰ ਲਈਏ,
ਹਾਂ, ਨਹੀਂ ਮਿਲਿਆ ਨਹੀਂ ਸੀ ਉਹ ਫਿਰ ਕਬੂਤਰ ਉੱਡਿਆ ਬਾਹਲਾ।
ਫਿਰ ਉਹ ਤਾਂ ਫਿਰ ਲੋਕਾਂ ਦੀ ਨਿਗਾਹ ਵੀ, ਅਗਲਾ ਕਹਿੰਦਾ ਵੀ ਇਹਨੂੰ ਦੱਬ ਲਈਏ।
ਹਾਂਜੀ,
ਤੇ ਅੱਛਾ, ਉਹਦਾ ਖਾਨਦਾਨ ਹੈਗਾ?
ਉਹਦਾ ਖਾਨਦਾਨ ਹੈਗਾ,
ਖਾਨਦਾਨ ਨੇ ਰੰਗ ਦਿਖਾਇਆ ਕੋਈ?
ਵਧੀਆ ਉੱਡਿਆ ਜੀ, ਉਹਦੇ ਅੱਗੇ ਵੀ ਜਿੱਤਦੇ ਰਹੇ ਆ, ਪਰ ਉਹ ਉਹਨਾਂ ਦਾ ਟੈਂਪਰੇਚਰ 'ਚ ਹੀ ਉੱਡਦੇ ਆ ਕਬੂਤਰ, ਜਿਵੇਂ ਪੰਤਾਲੀ ਛਿਆਲੀ ਹੋਵੇ ਉਦਣ ਉੱਡਦੇ ਆ ਕਬੂਤਰ, ਬਾਹਲੇ ਚੰਗੇ ਉੱਡਦੇ ਆ ਬਈ ਉਹ ਕਬੂਤਰ।
ਹੂੰ ਪੰਤਾਲੀ ਛਿਆਲੀ।
ਹਾਂ, ਵੱਧ 'ਚ ਹੀ ਉੱਡਦੇ ਆ, ਘੱਟ 'ਚ ਜਿੱਦਣ ਠੰਡੇ ਨਰਮ ਹੋ ਗਿਆ ਦਿਨ, ਉਹਨਾਂ ਨੇ ਟਾਈਮ ਨਾਲ ਹੀ ਘਰੇ ਤੋਰ ਦੇਣਾ, ਜਾਂ ਤਾਂ ਬਹਿ ਜਾਣਾ ਜਾਂ ਭੱਜ ਜਾਣਾ ਉਹਨਾਂ ਨੇ।
ਹੂੰ
ਔਰ ਜਿੱਦਣ ਗਰਮੀ ਪੈ ਗਈ ਨਾ ਤਾਂ ਭੱਜਦੇ ਆ ਤੇ ਨਾ ਬਹਿੰਦੇ ਆ ਸੌਖੇ ਜੇ।
ਅੱਛਾ, ਫਿਰ ਉਹ ਜਿਹੜਾ ਪੰਚਕੂਲੇ ਦਾ ਟੈਂਪਰੇਚਰ ਆ ਜੀ, ਉਹ ਉਹ ਹਰਿਆਣੇ ਤੇ ਪੰਜਾਬ ਨਾਲੋਂ ਤਾਂ ਫਰਕ ਰਹਿੰਦਾ ਹੋਊਗਾ?
ਦੇਖੋ ਜੀ, ਥੋੜ੍ਹਾ ਬਹੁਤਾ ਹੀ ਫਰਕ ਰਹਿੰਦਾ, ਜ਼ਿਆਦਾ ਫਰਕ ਨਹੀਂ ਪੈਂਦਾ। ਜਿੱਦਣ ਕਬੂਤਰ ਸਾਂਭਿਆ ਹੁੰਦਾ ਨਾ, ਫਿਰ ਇੱਕ ਦੋ ਡਿਗਰੀ ਨੂੰ ਕਬੂਤਰ ਨਹੀਂ ਮੰਨਦਾ, ਨਹੀਂ ਮੰਨਦਾ ਜੀ,
ਹਾਂ, ਉਹਨੂੰ ਨਹੀਂ ਮੰਨਦਾ, ਉਹਦਾ ਉਵੇਂ ਕੰਮ ਚੱਲੀ ਜਾਂਦਾ।
ਉਵੇਂ ਹੀ ਉੱਡਦਾ ਜੀ ਪੂਰਾ।